ਤੁਹਾਨੂੰ ਕੌਣ ਵੋਟ ਪਾਊਗਾ ਜੀ ਪੰਜਾਬ ਦੇ ਵਿੱਚ? ਮੇਰਾ ਬੜਾ ਸਿੱਧਾ ਸਵਾਲ ਹੈ। ਕੇਪੀਐਸ ਗਿੱਲ ਦੀ ਭਰਜਾਈ ਛੋਟੀ, ਉਹ ਚੋਣ ਲੜ ਰਹੀ ਹੈ ਤੇ ਸ਼ਰੇਆਮ ਇਹ ਗੱਲ ਕਹੀ ਜਾਊਗੀ ਕਿ ਇਹ ਕੇਪੀਐਸ ਗਿੱਲ ਦੀ ਬੁੱਚੜ ਦੇ ਪਰਿਵਾਰ ਦੀ ਮੈਂਬਰ ਹੈ। ਤੁਹਾਨੂੰ ਕਿਉਂ ਵੋਟ ਪਾਉਣਗੇ ਲੋਕ?
ਜੇ ਮਤਲਬ if people really ਜਿਹੜੇ ਸਮਝਦੇ ਨੇ, ਹੁਣ ਜਿਵੇਂ ਮੈਂ ਹੁਣ ਕਾਰਪੋਰੇਸ਼ਨ ਦੀ ਮੈਂ ਇਲੈਕਸ਼ਨ ਕੰਟੈਸਟ ਕੀਤੀ ਹੈ, ਛੋਟੀ ਜਿਹੀ ਕਨਸਟੀਟੂਐਂਸੀ, ਛੋਟੇ ਜਿਹੇ ਵਾਰਡ ਚੋਂ ਮੈਂ ਅਰਾਊਂਡ ਰਫਲੀ ਅਰਾਊਂਡ ਪੰਜ ਸੌ ਵੋਟ ਲੈ ਗਈ ਹਾਂ।
ਤੁਹਾਨੂੰ ਕੌਣ ਵੋਟ ਪਾਊਗਾ ਜੀ ਪੰਜਾਬ ਦੇ ਵਿੱਚ? ਮੇਰਾ ਬੜਾ ਸਿੱਧਾ ਸਵਾਲ ਹੈ। ਕੇਪੀਐਸ ਗਿੱਲ ਦੀ ਭਰਜਾਈ ਛੋਟੀ, ਉਹ ਚੋਣ ਲੜ ਰਹੀ ਹੈ ਤੇ ਸ਼ਰੇਆਮ ਇਹ ਗੱਲ ਕਹੀ ਜਾਊਗੀ ਕਿ ਇਹ ਕੇਪੀਐਸ ਗਿੱਲ ਦੀ ਬੁੱਚੜ ਦੇ ਪਰਿਵਾਰ ਦੀ ਮੈਂਬਰ ਹੈ। ਤੁਹਾਨੂੰ ਕਿਉਂ ਵੋਟ ਪਾਉਣਗੇ ਲੋਕ?
ਜੇ ਮਤਲਬ if people really ਜਿਹੜੇ ਸਮਝਦੇ ਨੇ, ਹੁਣ ਜਿਵੇਂ ਮੈਂ ਹੁਣ ਕਾਰਪੋਰੇਸ਼ਨ ਦੀ ਮੈਂ ਇਲੈਕਸ਼ਨ ਕੰਟੈਸਟ ਕੀਤੀ ਹੈ, ਛੋਟੀ ਜਿਹੀ ਕਨਸਟੀਟੂਐਂਸੀ, ਛੋਟੇ ਜਿਹੇ ਵਾਰਡ ਚੋਂ ਮੈਂ ਅਰਾਊਂਡ ਰਫਲੀ ਅਰਾਊਂਡ ਪੰਜ ਸੌ ਵੋਟ ਲੈ ਗਈ ਹਾਂ।
ਤੁਹਾਨੂੰ ਕੌਣ ਵੋਟ ਪਾਊਗਾ ਜੀ ਪੰਜਾਬ ਦੇ ਵਿੱਚ? ਮੇਰਾ ਬੜਾ ਸਿੱਧਾ ਸਵਾਲ ਹੈ। ਕੇਪੀਐਸ ਗਿੱਲ ਦੀ ਭਰਜਾਈ ਛੋਟੀ, ਉਹ ਚੋਣ ਲੜ ਰਹੀ ਹੈ ਤੇ ਸ਼ਰੇਆਮ ਇਹ ਗੱਲ ਕਹੀ ਜਾਊਗੀ ਕਿ ਇਹ ਕੇਪੀਐਸ ਗਿੱਲ ਦੀ ਬੁੱਚੜ ਦੇ ਪਰਿਵਾਰ ਦੀ ਮੈਂਬਰ ਹੈ। ਤੁਹਾਨੂੰ ਕਿਉਂ ਵੋਟ ਪਾਉਣਗੇ ਲੋਕ?
ਜੇ ਮਤਲਬ if people really ਜਿਹੜੇ ਸਮਝਦੇ ਨੇ, ਹੁਣ ਜਿਵੇਂ ਮੈਂ ਹੁਣ ਕਾਰਪੋਰੇਸ਼ਨ ਦੀ ਮੈਂ ਇਲੈਕਸ਼ਨ ਕੰਟੈਸਟ ਕੀਤੀ ਹੈ, ਛੋਟੀ ਜਿਹੀ ਕਨਸਟੀਟੂਐਂਸੀ, ਛੋਟੇ ਜਿਹੇ ਵਾਰਡ ਚੋਂ ਮੈਂ ਅਰਾਊਂਡ ਰਫਲੀ ਅਰਾਊਂਡ ਪੰਜ ਸੌ ਵੋਟ ਲੈ ਗਈ ਹਾਂ।
ਤੁਹਾਨੂੰ ਕੌਣ ਵੋਟ ਪਾਊਗਾ ਜੀ ਪੰਜਾਬ ਦੇ ਵਿੱਚ? ਮੇਰਾ ਬੜਾ ਸਿੱਧਾ ਸਵਾਲ ਹੈ। ਕੇਪੀਐਸ ਗਿੱਲ ਦੀ ਭਰਜਾਈ ਛੋਟੀ, ਉਹ ਚੋਣ ਲੜ ਰਹੀ ਹੈ ਤੇ ਸ਼ਰੇਆਮ ਇਹ ਗੱਲ ਕਹੀ ਜਾਊਗੀ ਕਿ ਇਹ ਕੇਪੀਐਸ ਗਿੱਲ ਦੀ ਬੁੱਚੜ ਦੇ ਪਰਿਵਾਰ ਦੀ ਮੈਂਬਰ ਹੈ। ਤੁਹਾਨੂੰ ਕਿਉਂ ਵੋਟ ਪਾਉਣਗੇ ਲੋਕ?
ਜੇ ਮਤਲਬ if people really ਜਿਹੜੇ ਸਮਝਦੇ ਨੇ, ਹੁਣ ਜਿਵੇਂ ਮੈਂ ਹੁਣ ਕਾਰਪੋਰੇਸ਼ਨ ਦੀ ਮੈਂ ਇਲੈਕਸ਼ਨ ਕੰਟੈਸਟ ਕੀਤੀ ਹੈ, ਛੋਟੀ ਜਿਹੀ ਕਨਸਟੀਟੂਐਂਸੀ, ਛੋਟੇ ਜਿਹੇ ਵਾਰਡ ਚੋਂ ਮੈਂ ਅਰਾਊਂਡ ਰਫਲੀ ਅਰਾਊਂਡ ਪੰਜ ਸੌ ਵੋਟ ਲੈ ਗਈ ਹਾਂ।